ਤੋਂ ਕੋਈ ਚੀਜ਼ ਨਹੀਂ ਹੁੰਦੀ, ਬਿਨਾਂ ਬੁੱਧੀ ਤੋਂ ਕੋਈ ਚੀਜ਼ ਨਹੀਂ ਹੁੰਦੀ। ਮਕਾਨ ਵੀ ਬਣਨਾ ਹੈ ਤੇ ਉਹ ਵੀ ਬੁੱਧੀ ਨਾਲ ਬਣੇਗਾ, ਜੇ ਉਹ ਵੀ ਇੱਕ ਦਿਮਾਗ ਨਾਲ ਬਣੇਗਾ, ਇੱਕ ਸਮਝ ਨਾਲ ਬਣੇਗਾ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਜਿਵੇਂ ਜਿਵੇਂ ਨਕਸ਼ਾ ਆਈ ਗਏ ਆਈ ਜਾਏਗਾ ਤੇ ਉਹ ਨਕਸ਼ੇ ਦੁਆਰਾ ਤੁਹਾਡਾ ਘਰ ਬਣੀ ਜਾਏਗਾ। ਇਸ ਤਰ੍ਹਾਂ ਸਾਡੀ ਜ਼ਿੰਦਗੀ ਦੀ ਇੱਕ ਲਾਈਫ ਜਿਹੜੀ ਹੈਗੀ ਉਹ ਨਕਸ਼ੇ ਦੁਆਰਾ, ਦਿਮਾਗ ਨਾਲ, ਬੁੱਧੀ ਦੁਆਰਾ ਉਹ ਬਣਦੀ ਹੈ। ਅਸੀਂ ਪਰਮੇਸ਼ਰ ਦਿੱਤੀ ਹੋਈ ਗਾਈਡਲਾਈਨ ਦੇ ਉੱਪਰ ਚੱਲਣਾ ਹੈ। ਜਿੱਦਾਂ ਪਰਮੇਸ਼ਰ ਸਾਨੂੰ ਗਾਈਡ ਕਰ ਰਿਹਾ ਹੈ, ਪਰਮੇਸ਼ਰ ਬੋਲ ਰਿਹਾ ਸਾਨੂੰ ਬਾਈਬਲ ਦੇ ਵਿੱਚੋਂ, ਬਚਨਾਂ ਦੇ ਵਿੱਚੋਂ, ਤਿਵੇਂ ਤਿਵੇਂ ਅਸੀਂ ਕਰਦੇ ਜਾਣਾ ਹੈ। ਲਿਖਿਆ ਕਿ ਜਦੋਂ ਯੂਸਫ ਨੂੰ ਪਤਾ ਲੱਗਾ ਕਿ ਮੇਰੀ ਵਾਈਫ ਗਰਭਵਤੀ ਹੈ, ਉਹਨੇ ਕਿਹਾ ਵੀ ਮੈਂ ਆਪਣੀ ਪਤਨੀ ਨੂੰ ਕੀ ਕਰ ਦੂੰਗਾ, ਤਲਾਕ ਦੇਵਾਂਗਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇੱਕ ਮੰਗਣੀ ਦੀ ਤਲਾਕ ਕਿੱਦਾਂ ਹੋ ਸਕਦਾ ਹੈ, ਇੱਕ ਮੰਗੇਤਰ ਦਾ ਤਲਾਕ ਕਿੱਦਾਂ ਹੋ ਸਕਦਾ ਹੈ, ਕਿਉਂਕਿ ਤਲਾਕ ਤਾਂ ਵਿਆਹਿਆ ਹੋਇਆ ਦਾ ਹੁੰਦਾ, ਜਿਹਦਾ ਵਿਆਹ ਹੋ ਜਾਂਦਾ, ਲਾਵਾਂ ਪੜ੍ਹੀਆਂ ਜਾਂਦੀਆਂ ਨੇ, ਕ੍ਰਿਸਚਨ ਵਿਆਹ ਪੜ੍ਹੇ ਜਾਂਦੇ ਨੇ, ਮੈਰਿਜ ਪੜ੍ਹੀ ਜਾਂਦੀ ਹੈ, ਮੈਰਿਜ ਤੋਂ ਬਾਅਦ ਤਲਾਕ ਹੁੰਦੇ ਆ। ਲੇਕਿਨ ਮੰਗਣੀ ਤੋਂ ਪਹਿਲਾਂ ਟੁੱਟ ਫੁੱਟ ਹੋ ਜਾਂਦੀ ਹੈ, ਮੁੱਕਰ ਮੁਕਰਾਈਆ ਹੋ ਜਾਂਦਾ, ਲੇਕਿਨ ਉਹਦੇ ਤਲਾਕ ਨਹੀਂ ਹੁੰਦਾ। ਪਰ ਉਸ ਟਾਈਮ ਜਿਹੜੀਆਂ ਮੰਗਣੀਆਂ ਹੁੰਦੀਆਂ ਸੀਗੀਆਂ ਉਹ ਬਿਲਕੁਲ ਵਿਆਹ ਦੀ ਤਰ੍ਹਾਂ ਹੁੰਦੀਆਂ ਸੀ, ਪੱਕੀਆਂ ਮੰਗਣੀਆਂ ਹੁੰਦੀਆਂ ਸੀ, ਤਲਾਕ ਤੋਂ ਬਿਨਾਂ ਮੰਗਣੀਆਂ ਟੁੱਟ ਟੁੱਟਦੀਆਂ ਨਹੀਂ ਸੀਗੀਆਂ। ਇਸ ਲਈ ਵਚਨ 'ਚ ਲਿਖਿਆ ਕਿ ਯੂਸਫ ਨੇ ਤਿਆਰੀ ਕੀਤੀ ਕਿ ਮੈਂ ਆਪਣੀ ਵਾਈਫ ਨੂੰ ਕਰੂੰਗਾ, ਹੁਣ ਮੈਂ ਤਲਾਕ ਦੇਵਾਂਗਾ। ਤੇ ਲਿਖਿਆ ਫਿਰ ਜ਼ਬਰਾਈਲ ਦੂਤ ਨੇ, ਪਰਮੇਸ਼ਰ ਦੇ ਸਵਰਗੀ ਦੂਤ ਨੇ ਯੂਸਫ ਨੂੰ ਕਿਹਾ ਕਿ ਤੂੰ ਨਾ ਡਰ ਕਿ ਤੇਰੀ ਪਤਨੀ ਗਲਤ ਹੈ, ਤੂੰ ਭਰਮ ਕੱਢ ਦੇ, ਆਪਣਾ ਭਰਮ ਕੱਢ ਦੇ, ਜੇ ਲੇਕਿਨ ਆਪਣਾ ਵਹਿਮ ਕੱਢ ਦੇ। ਅੱਜ ਵੀ ਪਰਮੇਸ਼ਰ ਕਹਿੰਦਾ ਹੈ ਕਿ ਤੁਸੀਂ ਵਹਿਮ ਕੱਢੋ, ਭਰਮ ਕੱਢੋ, ਕਿਉਂਕਿ ਭਰਮ ਕਰਨ ਵਾਲਾ ਇੱਕ ਸਮੁੰਦਰ ਦੀ ਛੱਲ ਵਰਗਾ। ਅੱਜ ਕਈ ਲੋਕ ਇਸ ਲਈ ਕਨਸੀਵ ਨਹੀਂ ਕਰ ਪਾ ਰਹੇ, ਬੇਬੀ ਬਾਈ ਬਲੈਸ ਨਹੀਂ ਪਾ ਬਲੈਸਿੰਗ ਨਹੀਂ ਪਾ ਰਹੇ, ਬੱਚੇ ਦੀ ਬਲੈਸਿੰਗ ਨਹੀਂ ਪਾ ਰਹੇ, ਕਿਉਂਕਿ ਉਹਨਾਂ ਜ਼ਿੰਦਗੀ 'ਚ ਭਰਮ ਹੈ, ਖਬਰ ਨਹੀਂ ਹੋਏਗਾ, ਖਬਰ ਨਹੀਂ ਨਾ ਹੋਏਗਾ, ਉਹ ਇੱਧਰ ਵੀ ਮੂੰਹ ਮਾਰਦੇ ਆ, ਉਹ ਇੱਧਰ ਵੀ ਮੂੰਹ ਮਾਰਦੇ ਆ। ਲੇਕਿਨ ਜੇ ਤੁਸੀਂ ਵਿਸ਼ਵਾਸ ਕਰਕੇ ਪਰਮੇਸ਼ਰ ਦੇ ਉੱਪਰ ਖੜ੍ਹਦੇ ਹੋ, ਪੱਕੇ ਫੈਸਲੇ ਲੈਂਦੇ ਹੋ ਕਿ ਪਰਮੇਸ਼ਰ ਮੈਂ ਆਪਣੇ ਪਤੀ ਤੋਂ ਇਲਾਵਾ ਤੇ ਮੈਂ ਕੋਈ ਇੱਦਾਂ ਦਾ ਸਟੈਪ ਨਹੀਂ ਚੱਕੂੰਗੀ, ਮੈਂ ਪਵਿੱਤਰਤਾਈ ਨਾਲ ਚੱਲੂੰਗੀ, ਮੈਨੂੰ ਬੱਚਾ ਦੇ ਔਰ ਨਾ ਦੇ, ਤੇ ਪਰਮੇਸ਼ਵਰ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ, ਵੱਡੀ ਟੈਸਟਮਨੀ ਦੇ ਨਾਲ ਖੜਾ ਕਰੇਗਾ। ਇਹ ਮੇਰਾ ਵਿਸ਼ਵਾਸ ਹੈ, ਇਹ ਮੇਰਾ ਬਲੀਵ ਹੈ। ਆਮੀਨ, ਹਾਲੇਲੂਇਆ। ਤੁਸੀਂ ਬਾਈਬਲ ਪੜ੍ਹ ਕੇ ਦੇਖੋ ਕਿੰਨੇ ਲੋਕਾਂ ਨੂੰ ਪਰਮੇਸ਼ਵਰ ਨੇ ਬਲੈਸ ਕੀਤਾ, ਕਿੰਨੇ ਲੋਕਾਂ ਨੂੰ ਛੂਹਿਆ ਪਰਮੇਸ਼ਵਰ ਨੇ। ਮੈਂ ਚਾਹੁੰਦਾ ਹਾਂ ਕਿ ਤੁਸੀਂ ਅੱਜ ਦੇ ਵਚਨ ਦੇ ਦੁਆਰਾ ਬਹੁਤ ਸਾਰੀ ਬਲੈਸਿੰਗ ਨੂੰ ਪਾਓਗੇ ਔਰ ਬਹੁਤ ਸਾਰੇ ਵਿਸ਼ਵਾਸ ਵਿੱਚ ਬੜੋਗੇ। ਔਰ ਜਿੱਦਾਂ ਮੈਂ ਤੁਹਾਨੂੰ ਪ੍ਰਾਰਥਨਾ ਸਿਖਾਊਂਗਾ, ਅੱਜ ਤੁਸੀਂ ਉਹ ਪ੍ਰਾਰਥਨਾ ਕਰਨੀ ਹੈ ਔਰ ਪਰਮੇਸ਼ਵਰ ਨੂੰ ਕਹਿਣਾ ਕਿ ਪਰਮੇਸ਼ਵਰ ਮੇਰਾ ਬਾਂਝਪਣ ਦੂਰ ਕਰ, ਪਰਮੇਸ਼ਰ ਮੇਰਾ ਬਾਂਝਪਣ ਦੂਰ ਕਰ, ਪਰਮੇਸ਼ਰ ਮੇਰਾ ਬਾਂਝਪਣ ਦੂਰ ਕਰ। ਬਾਂਝਪਣ ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਹੈ, ਬਾਂਝਪਣ ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਹੈ, ਤੂੰ ਮੇਰੇ ਜੀਵਨ ਦਾ ਹਿੱਸਾ ਨਹੀਂ ਹੈ। ਰੋਜ਼ ਬਾਂਝਪਣ ਨੂੰ ਬੋਲਣਾ ਹੈ, ਕਿਉਂਕਿ ਵਚਨ ਸਾਨੂੰ ਕਹਿੰਦਾ ਕਿ ਜੇ ਤੁਸੀਂ ਵਿਸ਼ਵਾਸ ਨਾਲ ਪਹਾੜ ਨੂੰ ਕਹੋਗੇ ਉੱਠ ਅਤੇ ਸਮੁੰਦਰ ਵਿੱਚ ਚਲਾ ਜਾ, ਆਪਣੇ ਮਨ ਵਿੱਚ ਭਰਮ ਨਾ ਕਰੇ ਤੇ ਉਹ ਚਲਾ ਜਾਏਗਾ। ਲੇਕਿਨ ਆਪਣੇ ਮਨ ਵਿੱਚ ਭਰਮ ਨਾ ਕਰਨਾ ਵੀ ਖਬਰ ਨਹੀਂ ਹੋਏਗਾ, ਖਬਰ ਨਹੀਂ ਨਾ ਹੋਏਗਾ। ਹੋ ਸਕਦਾ ਡਾਕਟਰ ਨੇ ਤੁਹਾਡੀ ਬੱਚੇਦਾਨੀ ਵਿੱਚ ਪ੍ਰੋਬਲਮ ਦੱਸਦੀ ਹੋਵੇ, ਹੋ ਸਕਦਾ ਬ- ਡਾਕਟਰ ਨੇ ਤੁਹਾਨੂੰ ਦੱਸਤਾ ਹੋਵੇ ਕਿ ਤੁਹਾਡੇ ਆਂਡੇ ਨਹੀਂ ਬਣਦੇ, ਤੁਹਾਡੇ ਐਗ ਨਹੀਂ ਬਣਦੇ, ਜਾਂ ਤੁਹਾਡੀ ਟਿਊਬ ਬੰਦ ਹੈ, ਜਾਂ ਤੁਹਾਡੇ ਪਤੀ ਦੀ ਪ੍ਰੋਬਲਮ ਹੈ। ਟੈਨਸ਼ਨ ਲੈ ਕੇ ਨਹੀਂ ਬੈਠਣਾ, ਆਪਣੀ ਆਪਣੀ ਸਾਰੀ ਟੈਨਸ਼ਨ ਪਰਮੇਸ਼ਰ ਨੂੰ ਦੇਣੀ ਹੈ ਕਿ ਪਰਮੇਸ਼ਰ, ਮੈਂ ਜਾਣਦੀ ਹਾਂ ਵੀ ਤੂੰ ਕੁਝ ਵੀ ਕਰ ਸਕਦਾ ਹੈ, ਤੂੰ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ ਪਰਮੇਸ਼ਰ, ਤੂੰ ਸਭ ਕੁਝ ਕਰਨ ਦੀ ਤਾਕਤ ਹੈ ਤੇਰੇ ਕੋਲੇ, ਹਨਾ। ਐਦਾਂ ਪਰਮੇਸ਼ਰ ਅੱਗੇ ਦੁਆ ਕਰਨੀ ਹੈ। ਹਾਲੇਲੂਇਆ। ਐਦਾਂ ਪਰਮੇਸ਼ਰ ਅੱਗੇ ਦੁਆ ਕਰਨੀ ਹੈ ਕਿ ਪਰਮੇਸ਼ਰ ਤੁਹਾਨੂੰ ਬਲੈਸ ਕਰ ਸਕੇ ਤੇ ਪਰਮੇਸ਼ਰ ਦੀ ਤਾਕਤ ਤੁਹਾਡੀ ਜ਼ਿੰਦਗੀ ਦੇ ਵਿੱਚ ਐਂਟਰੀ ਕਰ ਸਕੇ। ਆਪਣੇ ਹੱਥਾਂ ਨੂੰ ਉਠਾਓ, ਸਾਰੇ ਬਾਈਬਲ ਉਠਾਓ ਔਰ ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਜੋ ਕੁਝ ਮੈਂ ਸੁਣਾ, ਜੋ ਕੁਝ ਮੈਂ ਅੱਜ ਪਰਮੇਸ਼ਰ ਵੇਖਾਂ ਤੇ ਮੇਰੀ ਜ਼ਿੰਦਗੀ ਦੇ ਵਿੱਚ ਅੱਜ ਪਰਮੇਸ਼ਰ ਤੇਰਾ ਵਚਨ ਕੰਮ ਕਰੇ, ਪਰਮੇਸ਼ਰ ਤੇਰਾ ਵਚਨ ਕੰਮ ਕਰੇ, ਪਰਮੇਸ਼ਰ ਤੇਰਾ ਕ- ਵਚਨ ਕੰਮ ਕਰੇ। ਬੋਲੋ ਪਰਮੇਸ਼ਰ ਨੂੰ, ਬੋਲੋ ਪਰਮੇਸ਼ਰ ਨੂੰ, ਬੋਲੋ, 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 thank you Jesus, ਬੋਲੋ thank you Jesus, ਬੋਲੋ thank you Jesus, thank you the Jesus, thank you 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 Jesus. Hallelujah. Thank you Jesus. Thank you Lord my Father. Thank you Jesus my Father. Hallelujah. ਔਰ ਜ਼ਕਰੀਆ ਨੂੰ ਆਪਾਂ ਦੇਖਦੇ ਹਾਂ ਕਿ ਜਦੋਂ ਯੂਹੰਨਾ ਹੋਇਆ, ਯਿਸੂ ਮਸੀਹ ਤੋਂ ਪਹਿਲਾਂ ਯੂਹੰਨਾ ਨਾਮ ਦਾ ਇੱਕ ਵਿਅਕਤੀ ਸੀ, ਪਰਮੇਸ਼ਰ ਦਾ ਦਾਸ ਸੀਗਾ। ਵਚਨ 'ਚ ਲਿਖਿਆ ਕਿ ਯੂਹੰਨਾ ਦਾ ਫਾਦਰ ਸੀਗਾ, ਯੂਹੰਨਾ ਦੀ ਮਾਂ ਸੀਗੀ ਤੇ ਇਹ ਬੁੱਢੇ ਹੋ ਚੁੱਕੇ ਸੀਗੇ। ਇਹ ਪਰਮੇਸ਼ਰ ਦੀ ਮਹਿਮਾ ਨੂੰ ਕਰਦੇ ਸੀਗੇ, ਪਰਮੇਸ਼ਰ ਨਾਲ ਚੱਲਦੇ ਸੀਗੇ, ਲੇਕਿਨ ਇਹਨਾਂ ਦੇ ਕੋਲੇ ਬੱਚਾ ਨਹੀਂ ਸੀਗਾ। ਔਰ ਉਸ ਟਾਈਮ ਦੇ ਵਿੱਚ ਲੋਕ ਬਾਰੀ ਤੇ ਬਾਰੀ ਸਿਰ ਬਾਰੀ ਸਿਰ ਜਾ ਕੇ ਪਰਮੇਸ਼ਰ ਦੇ ਭਵਨ ਦੇ ਵਿੱਚ ਧੂਪ ਦਿਖਾ- ਧੂਪ ਦਿਖਾਉਂਦੇ ਹੁੰਦੇ ਸੀਗੇ, ਲੇਕਿਨ ਇਹ ਵੱਡੀ ਉਮਰ ਦੇ ਹੋ ਚੁੱਕੇ ਸੀ। ਵਚਨ 'ਚ ਲਿਖਿਆ, ਕਹਿੰਦਾ ਵੀ ਜਦੋਂ ਇੱਕ ਸਮਾਂ ਆਇਆ ਕਿ ਜ਼ਕਰੀਆ ਦੀ ਵਾਰੀ ਆਈ ਧੂਪ ਦਿਖਾਉਣ ਦੀ ਸਾਲ ਦੀ ਸਾਲ, ਕਿਉਂਕਿ ਪੁਰਾਣੇ ਨੇਮ ਦੇ ਵਿੱਚ ਜਦੋਂ ਆਪਾਂ ਵਚਨ ਪੜ੍ਹਦੇ ਹਾਂ ਕਿ ਪੁਰਾਣੇ ਨੇਮ ਦੇ ਵਿੱਚ ਬਹੁਤ ਸਾਰੇ ਲੋਕ ਜਦੋਂ ਪ੍ਰਭੂ ਦੇ ਚਰਚ ਘਰ ਦੇ ਵਿੱਚ ਕੋਈ ਧੂਪ ਦਿਖਾਉਣ ਦੇ ਲਈ ਡਿਊਟੀ ਲੱਗਦੀ ਸੀ ਕਿਸੇ ਦੀ, ਤਾਂ ਲੋਕ ਉਦੋਂ ਪਹਿਲਾਂ ਸਾਲ-ਸਾਲ ਪਹਿਲਾਂ ਪਵਿੱਤਰ ਹੋਣਾ ਸ਼ੁਰੂ ਹੋ ਜਾਂਦੇ ਸੀਗੇ। ਸਾ ਸਾਲ-ਸਾਲ ਪਹਿਲਾਂ ਉਹ ਪਵਿੱਤਰ ਹੋਣਾ ਸ਼ੁਰੂ ਹੋ ਜਾਂਦੇ ਸੀਗੇ। ਆਪਣੀ ਵਾਈਫ ਕੋਲੇ ਨਹੀਂ ਛੇਤੀ ਜਾਂਦੇ ਸੀਗੇ ਤੇ ਲੋਕਾਂ ਕੋਲੇ ਨਹੀਂ ਛੇਤੀ ਜਾਂਦੇ ਸੀ, ਛੇਤੀ ਮੁਰਦਿਆਂ ਕੋਲੇ ਨਹੀਂ ਜਾਂਦੇ ਸੀ, ਆਪਣੇ ਆਪ ਨੂੰ ਪਵਿੱਤਰ ਕਰਦੇ ਸੀਗੇ। ਜਦੋਂ ਲੋਕ ਚਰਚ ਵਿੱਚ ਜਾਂਦੇ ਸੀ ਤਾਂ ਸਾਰੇ ਲੋਕਾਂ ਨੂੰ ਆਗਿਆ ਨਹੀਂ ਸੀਗੀ ਵੀ ਸਾਰੇ ਲੋਕ ਰੱਬ ਦੇ ਘਰ ਵਿੱਚ ਜਾ ਸਕਣ। ਇੱਕੋ ਹੀ ਬੰਦਾ ਜਾਂਦਾ ਸੀ, ਨਬੀ ਜਾਂਦਾ ਸੀ, ਪਰਮੇਸ਼ਰ ਦਾ ਸੰਦੂਕ ਰੱਖਿਆ ਜਾਂਦਾ ਸੀ। ਪੁਰਾਣੇ ਨੇਮ ਦੇ ਵਿੱਚ ਲਿਖਿਆ ਕਿ ਚਰਚਾਂ ਦੇ ਵਿੱਚ, ਰੱਬ ਦੇ ਘਰ ਦੇ ਵਿੱਚ ਸੰਦੂਕ ਰੱਖਿਆ ਜਾਂਦਾ ਸੀ, ਉੱਥੇ ਨਬੀ ਜਾਂਦਾ ਹੁੰਦਾ ਸੀਗਾ ਤੇ ਨਬੀ ਦੇ ਆਲੇ ਦੁਆਲੇ ਲੱਕ ਦੇ ਨਾਲ ਇੱਕ ਰੱਸਾ ਬੰਨ੍ਹਿਆ ਜਾਂਦਾ ਸੀਗਾ ਤੇ ਉਹ ਰੱਸਾ ਬੰਨ੍ਹ ਕੇ ਅੰਦਰ ਤੋਰਿਆ ਜਾਂਦਾ ਸੀ ਤੇ ਉਹਦੇ ਪੈਰ ਦੇ ਵਿੱਚ ਘੁੰਗਰੂ ਪਾ ਦਿੰਦੇ ਸੀਗੇ। ਮੈਂ ਸਾਰੀ ਸਟੋਰੀ ਕਿਉਂ ਦੱਸ ਰਿਹਾ ਤੁਹਾਨੂੰ ਕਿ ਤੁਹਾਡੀ ਸਟੋਰੀ ਸਮਝ ਆ ਜਾਏ ਵਚਨ ਦੀ।
ਕਿਉਂਕਿ ਜਿੰਨਾ ਚਿਰ ਆਪਣੇ ਵਚਨ ਸਮਝ ਨਹੀਂ ਆਉਂਦਾ ਤੇ ਓਨਾ ਚਿਰ ਅਸੀਂ ਕੁਝ ਨਹੀਂ ਕਰ ਸਕਦੇ। ਤੇ ਮੈਂ ਕੋਸ਼ਿਸ਼ ਕਰਦਾ, ਇਹ ਮਿਨਿਸਟਰੀ ਕੋਸ਼ਿਸ਼ ਕਰਦੀ ਹੈ ਕਿ ਪੂਰੀ ਤਰ੍ਹਾਂ ਜਿਹੜੀ ਤੁਹਾਡੀ ਲਾਈਫ ਹੈ ਇਹ ਪੂਰੀ ਤਰ੍ਹਾਂ ਵਚਨ ਨੂੰ ਸਮਝੇ ਤੇ ਵਚਨ ਦੇ ਉੱਪਰ ਚੱਲੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਪਹਿਲਾਂ ਸੁਣੋ ਤੇ ਫਿਰ ਸਮਝੋ। ਮੈਂ ਚਾਹੁੰਦਾ ਕਿ ਪਹਿਲਾਂ ਸੁਣਨਾ ਹੈ ਫਿਰ ਸਮਝਣਾ ਹੈ। ਆਮੀਨ। ਸਭ ਬੋਲੋ ਹਾਲੇਲੂਇਆ। ਤੇ ਜਦੋਂ ਜ਼ਕਰੀਆ ਦੀ ਵਾਰੀ ਆਈ ਤਾਂ ਵਚਨ ਕਹਿੰਦਾ ਕਿ ਸਾਰੀ ਕਲੀਸਿਆ ਜਿਹੜੀ ਹੈਗੀ, ਸਾਰੀ ਸੰਗਤ ਜਿਹੜੀ ਹੈਗੀ ਸੀਗੀ, ਉਹ ਚਰਚ ਤੋਂ ਬਾਹਰ ਖੜੀ ਰਹੀ ਔਰ ਜ਼ਕਰੀਆ ਇਕੱਲਾ ਅੰਦਰ ਗਿਆ। ਜਦੋਂ ਅੰਦਰ ਗਿਆ ਜ਼ਕਰੀਆ ਤਾਂ ਜਦੋਂ ਧੂਪ ਦਿਖਾਉਣ ਲੱਗਿਆ ਤੇ ਪਰਮੇਸ਼ਵਰ ਦੇ ਸਵਰਗੀ ਦੂਤ ਨੇ, ਜਿਬਰਾਈਲ ਨੇ ਜ਼ਕਰੀਆ ਨੂੰ ਕਿਹਾ, ਜ਼ਕਰੀਆ ਤੂੰ ਮੁਬਾਰਕ ਹੈ ਤੇ ਤੂੰ ਧੰਨ ਹੈ, ਤੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਮਿਲ ਚੁੱਕੇ ਆ। ਤੂੰ ਇੰਨੇ ਟਾਈਮ ਤੋਂ ਵਿਸ਼ਵਾਸ ਕਰਦਾ ਸੀ ਪ੍ਰਭੂ ਦੇ ਉੱਪਰ, ਦੇਖ ਹੁਣ ਤੱਕ ਤੇਰੀ ਪਤਨੀ ਨੇ ਬੱਚੇ ਨੂੰ ਜਨਮ ਨਹੀਂ ਦਿੱਤਾ ਤੇ ਹੁਣ ਤੂੰ ਕੀ ਕਰੇਗਾ, ਤੇਰੀ ਪਤਨੀ ਜਿਹੜੀ ਹੈਗੀ ਆ ਤੇ ਉਹ ਬੱਚੇ ਨੂੰ ਜਨਮ ਦੇਗੀ। ਜ਼ਕਰੀਆ ਕਹਿੰਦਾ ਇਹ ਨਹੀਂ ਹੋ ਸਕਦਾ। ਜ਼ਕਰੀਆ ਕਹਿੰਦਾ ਇਹ ਨਹੀਂ ਹੋ ਸਕਦਾ ਕਿ ਮੇਰੀ ਪਤਨੀ ਬੱਚੇ ਨੂੰ ਜਨਮ ਦੇਵੇ। ਕਿਉਂ ਜ਼ਕਰੀਆ ਨੇ ਇਨਕਾਰ ਕਿਉਂ ਕੀਤਾ? ਕਿਉਂਕਿ ਜ਼ਕਰੀਆ ਦਾ ਵਿਸ਼ਵਾਸ ਜਿਹੜਾ ਹੈਗਾ ਸੀ ਪਰਮੇਸ਼ਰ ਦੇ ਉੱਪਰ ਜ਼ਰੂਰ ਸੀਗਾ, ਵਫਾਦਾਰ ਜ਼ਰੂਰ ਸੀਗਾ। ਇੱਕ ਇੱਥੇ ਗੱਲ ਸਿੱਖਣ ਨੂੰ ਮਿਲਦੀ ਆ ਕਿ ਜ਼ਕਰੀਏ ਦੀ ਉਮਰ ਬਹੁਤ ਵੱਡੀ ਹੋ ਗਈ, ਉਹਦੀ ਵਾਈਫ ਦੀ ਉਮਰ ਬਹੁਤ ਵੱਡੀ ਹੋ ਗਈ, ਲੇਕਿਨ ਇਹਨੇ ਪ੍ਰਭੂ ਦੇ ਘਰ ਨੂੰ ਨਹੀਂ ਛੱਡਿਆ, ਇਹਨੇ ਪ੍ਰਭੂ ਦੀ ਜ਼ਿੰਮੇਵਾਰੀ ਨਹੀਂ ਛੱਡੀ ਤੇ ਇਹਨੇ ਆਪਣੀ ਡਿਊਟੀ ਨਹੀਂ ਛੱਡੀ। ਜੋ ਉਹਨੂੰ ਡਿਊਟੀ ਦਿੱਤੀ ਸੀ ਪਰਮੇਸ਼ਰ ਦੇ ਵੱਲੋਂ, ਉਹ ਡਿਊਟੀ ਕਰਦਾ ਰਿਹਾ। ਅੱਜ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਆ ਕਿ ਜਦੋਂ ਚਰਚ ਵਿੱਚ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ, ਡਿਊਟੀ ਮਿਲਦੀ ਹੈ, ਕਈ ਵਾਰੀ ਘਰ ਦੀ ਕੋਈ ਪੋਜੀਸ਼ਨ ਇੱਦਾਂ ਦੀ ਆ ਜਾਂਦੀ ਆ ਜਿਸ ਕਰਕੇ ਉਹ ਘਰ ਦੀ ਪੋਜੀਸ਼ਨ ਦੇਖਣ ਤੋਂ ਬਾਅਦ ਆਪਣੀ ਡਿਊਟੀ ਤੋਂ ਰੋਂਗ ਹੋ ਜਾਂਦੇ ਆ। ਯਾਦ ਰੱਖੋ, ਜਿਸ ਦਿਨ ਤੁਸੀਂ ਡਿਊਟੀ ਛੱਡਤੀ ਉਸੇ ਦਿਨ ਹੋ ਸਕਦਾ ਪਰਮੇਸ਼ਰ ਨੇ ਤੁਹਾਨੂੰ ਕਿੱਡੀ ਕੁ ਬਲੈਸਿੰਗ ਦੇਣੀ ਹੋਵੇ। ਲੇਕਿਨ ਜ਼ਕਰੀਆ ਜਾਣਦਾ ਸੀ ਕਿ ਇੱਕ ਸਮਾਂ ਆਏਗਾ ਕਿ ਪਰਮੇਸ਼ਰ ਮੇਰੇ ਲਈ ਬਹੁਤ ਰਸਤੇ ਖੋਲ੍ਹੇਗਾ, ਪਰ ਇਹ ਰਸਤੇ ਨਹੀਂ ਉਹਨੂੰ ਪਤਾ ਸੀਗਾ ਕਿ ਪਰਮੇਸ਼ਰ ਮੇਰੇ ਵਾਸਤੇ ਮੇਰੀ ਪਤਨੀ ਦੀ ਕੁੱਖ ਨੂੰ ਖੋਲ੍ਹ ਦੇਗਾ, ਮੇਰੇ ਵਾਸਤੇ ਇੱਕ ਬੱਚਾ ਪੈਦਾ ਹੋ ਜਾਏਗਾ। ਇਹ ਨਹੀਂ ਉਹਨੇ ਸੋਚਿਆ ਸੀਗਾ। ਲੇਕਿਨ ਧੂਪ ਦਿਖਾਉਣ ਦੇ ਟਾਈਮ ਤੇ ਸਵਰਗੀ ਦੂਤ ਨੇ ਕਿਹਾ, ਤੂੰ ਮੁਬਾਰਕ ਹੈ, ਤੇਰੀ ਪਤਨੀ ਮੁਬਾਰਕ ਹੈ, ਤੈਨੂੰ ਖੁਸ਼ਖਬਰੀ ਹੋਵੇ, ਤੈਨੂੰ ਵਧਾਈਆਂ ਹੋਣ, ਤੇਰੀ ਪਤਨੀ ਬੱਚੇ ਨੂੰ ਜਨਮ ਦੇਗੀ। ਉਹ ਕਹਿੰਦਾ ਇਹ ਕਿਵੇਂ ਹੋ ਸਕਦਾ, ਮੇਰੀ ਪਤਨੀ ਕਦੇ ਜਨਮ ਨਹੀਂ ਦੇ ਸਕਦੀ ਕਿਉਂਕਿ ਮੇਰੀ ਪਤਨੀ ਬੁੱਢੀ ਹੋ ਚੁੱਕੀ ਹੈ, ਮੇਰੇ ਵਿੱਚ ਤਾਕਤ ਨਹੀਂ ਬੱਚਾ ਪੈਦਾ ਕਰਨ ਦੀ। ਆਮੀਨ। ਮੇਰੇ ਪ੍ਰਿਯੋ, ਹੋ ਸਕਦਾ ਤੁਹਾਡੇ 'ਚ ਤਾਕਤ ਹੋਵੇ ਨਾ ਹੋਵੇ, ਹੋ ਸਕਦਾ ਤੁਹਾਡੇ ਬੱਚਾ ਪੈਦਾ ਕਰਨ ਦੀ ਸ਼ਕਤੀ ਹੋਵੇ ਨਾ ਹੋਵੇ, ਪਰ ਯਾਦ ਰੱਖੋ ਪਰਮੇਸ਼ਵਰ ਉਹ ਸ਼ਕਤੀ ਪੈਦਾ ਕਰਨ ਦੀ ਸਾਮਰਥ ਰੱਖਦਾ ਹੈ, ਉਹ ਮਜ਼ਬੂਤ ਬਣਾਉਣ ਦੀ ਸਾਮਰਥ ਰੱਖਦਾ ਹੈ, ਉਹ ਨਵੇਂ ਬਣਾਉਣ ਦੀ ਸ਼ਕਤੀ ਸਾਮਰਥ ਰੱਖਦਾ ਹੈ। ਵਚਨ 'ਚ ਲਿਖਿਆ ਪਰਮੇਸ਼ਵਰ ਨੇ ਜ਼ਕਰੀਆ ਨੂੰ ਸਰਾਪ ਦਿੱਤਾ ਕਿਹੜਾ ਸਰਾਪ ਦਿੱਤਾ? ਕਿ ਜਿੰਨਾ ਚਿਰ ਤੇਰੀ ਪਤਨੀ ਬੱਚੇ ਨੂੰ ਜਨਮ ਨਹੀਂ ਦਿੰਦੀ, ਓਨਾ ਚਿਰ ਤੇਰਾ ਕੀ ਰਹੇਗਾ? ਮੂੰਹ ਬੰਦ ਰਹੇਗਾ, ਤੂੰ ਗੂੰਗਾ ਰਹੇਗਾ। ਵਚਨ 'ਚ ਲਿਖਿਆ ਕਿ ਜਦੋਂ ਉਹਦਾ ਮੂੰਹ ਬੰਦ ਹੋ ਗਿਆ, ਗੂੰਗਾ ਹੋ ਗਿਆ, ਜਾਣੀ ਪਰਮੇਸ਼ਰ ਨੇ ਸਰਾਪ ਦਿੱਤਾ। ਅੱਜ ਵੀ ਜਦੋਂ ਇੱਕ ਬੰਦਾ, ਇੱਕ ਵਿਸ਼ਵਾਸੀ ਜਾਂ ਵਲੰਟੀਅਰ ਕਿਸੇ ਚੀਜ਼ ਦਾ ਇਨਕਾਰ ਕਰਦਾ ਹੈ, ਹੋ ਸਕਦਾ ਮੈਨ ਆਫ ਗੋਡ ਤੁਹਾਨੂੰ ਬੋਲ ਦੇ ਕਿ ਤੁਹਾਡੇ ਪਰਮੇਸ਼ਰ ਰਸਤੇ ਖੋਲ੍ਹਣ ਵਾਲਾ ਹੈ, ਸ਼ਾਇਦ ਤੁਸੀਂ ਆਮੀਨ ਨਾ ਬੋਲੋ, ਸ਼ਾਇਦ ਤੁਸੀਂ ਖੁਸ਼ ਨਾ ਹੋਵੋ, ਸ਼ਾਇਦ ਸੋਚੋ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਹਾਂ, ਸੱਚੀ ਮੁੱਚੀ ਹੋ ਸਕਦਾ ਹੈ ਜੇ ਤੁਸੀਂ ਰਿਸੀਵ ਕਰੋ, ਜੇ ਤੁਸੀਂ ਕਹੋ ਕਿ ਹਾਂ, ਯੈਸ, ਆਮੀਨ। ਹੁਣ ਆਮੀਨ ਸ਼ਬਦ ਕਿਉਂ ਬੋਲਿਆ ਜਾਂਦਾ ਚਰਚਾਂ ਦੇ ਵਿੱਚ? ਉੱਚਾ ਤੇ ਲੰਬਾ ਆਮੀਨ, ਬਲੈਸਿੰਗ ਤੁਹਾਡੀ। ਆਮੀਨ ਸ਼ਬਦ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਆਮੀਨ ਦਾ ਮਤਲਬ ਹੈ ਵੀ ਜੋ ਸਾਡੇ ਲਈ ਪ੍ਰਾਰਥਨਾ ਕੀਤੀ ਗਈ, ਜੋ ਭਵਿੱਖਬਾਣੀ ਕੀਤੀ ਗਈ, ਆਮੀਨ ਦਾ ਮਤਲਬ ਹੈ ਅਸੀਂ ਸਹਿਮਤ ਹਾਂ, ਐਵੇਂ ਹੋ ਜਾਏ, ਆਮੀਨ, ਐਵੇਂ ਹੋ ਜਾਏ। ਇਸ ਲਈ ਐਵੇਂ ਆਮੀਨ ਸਾਡਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਹਿਣਾ। ਤੁਸੀਂ ਪ੍ਰਾਰਥਨਾ ਫੋਨ ਤੇ ਕਰਾਉਂਦੇ ਹੋ, ਆਮੀਨ ਬੋਲਿਆ ਜਾਂਦਾ ਹੈ, ਆਮੀਨ। ਤੁਸੀਂ ਪ੍ਰਾਰਥਨਾ ਦੀ ਸਮਾਪਤੀ ਕਰਦੇ ਹੋ, ਤੁਸੀਂ ਉਦੋਂ ਪ੍ਰਾਰਥਨਾ ਦੀ ਸਮਾਪਤੀ ਕਰਨ ਵੇਲੇ ਕਹਿਣਾ ਹੈ, ਸ਼ੁਰੂ ਦੇ ਵਿੱਚ ਪ੍ਰਾਰਥਨਾ ਕਰਨੀ ਹੈ, ਧੰਨਵਾਦ ਪਰਮੇਸ਼ਰ, ਅਸੀਂ ਤੁਹਾਡੇ ਸਾਹਮਣੇ ਆਉਣੇ ਆ, ਦਿਨ ਭਰ ਸਾਨੂੰ ਸੰਭਾਲ ਕੇ ਰੱਖਿਆ ਪਰਮੇਸ਼ਰ, ਸਾਨੂੰ ਧੰਨਵਾਦ ਦੇ ਲਾਇਕ ਸਮਝਿਆ ਖੁਦਾਵੰਦਾ, ਅਸੀਂ ਤੇਰੀ ਮਹਿਮਾ ਨੂੰ ਕਰਦੇ ਹਾਂ ਪਰਮੇਸ਼ਰ। ਤੇ ਜਦੋਂ ਪ੍ਰਾਰਥਨਾ ਕਰੀ, ਘੰਟਾ ਲਾਇਆ ਤੁਸੀਂ, ਘੰਟਾ ਤਾਂ ਲਾਜ਼ਮੀ ਲਾਓ ਪ੍ਰਾਰਥਨਾ 'ਚ, ਘੰਟੇ ਤੋਂ ਘੱਟ ਪ੍ਰਾਰਥਨਾ ਨਹੀਂ ਹੋਣੀ ਚਾਹੀਦੀ ਤੁਹਾਡੀ, ਘੰਟਾ ਦਾ ਪ੍ਰਾਰਥਨਾ 'ਚ ਲਾਜ਼ਮੀ ਲਾਓ। ਉਸ ਤੋਂ ਬਾਅਦ ਤੁਸੀਂ ਕੀ ਕਰੋ, ਤੇ ਜਦੋਂ ਸਮਾਪਤੀ ਕਰਨੀ ਆ, ਸਮਾਪਤੀ ਤੋਂ ਬਾਅਦ ਬੋਲੋ ਕਿ ਪਰਮੇਸ਼ਰ ਅਸੀਂ ਵਿਸ਼ਵਾਸ ਕਰਦੇ ਹਾਂ, ਜੋ ਕੁਝ ਹੁਣ ਤੱਕ ਮੰਗਿਆ ਅਸੀਂ ਵਿਸ਼ਵਾਸ ਕਰਦੇ ਹਾਂ ਉਹ ਦਿੱਤਾ ਔਰ ਬਲੀਵ ਕਰਦੇ ਸਾਨੂੰ ਮਿਲ ਗਿਆ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਆਮੀਨ। ਅਸੀਂ ਬੋਲਦੇ ਹਾਂ ਆਮੀਨ, ਕਿਉਂਕਿ ਵਚਨ ਕਹਿੰਦਾ ਜੋ ਤੁਸੀਂ ਪ੍ਰਾਰਥਨਾ ਕਰਕੇ ਮੰਗੋ ਔਰ ਵਿਸ਼ਵਾਸ ਕਰੋ ਕਿ ਸਾਨੂੰ ਮਿਲ ਗਿਆ ਤਾਂ ਉਹਨਾਂ ਨੂੰ ਦਿੱਤਾ ਜਾਵੇਗਾ। ਵਚਨ 'ਚ ਲਿਖਿਆ ਕਿ ਜ਼ਕਰੀਆ ਨੇ ਜਿਹੜਾ ਹੈਗਾ ਉਹਨੇ ਬਲੀਵ ਨਹੀਂ ਕੀਤਾ, ਰਿਸੀਵ ਨਹੀਂ ਕੀਤਾ, ਪਰ ਪਰਮੇਸ਼ਰ ਜੋ ਕੁਝ ਬੋਲਦਾ ਹੈ ਤੇ ਉਹ ਕਰਦਾ ਹੈ। ਮਰਕਸ ਵਿੱਚ ਲਿਖਿਆ, ਜੋ ਮੈਂ ਬੋਲਾਂਗਾ ਉਹ ਮੈਂ ਕਰਾਂਗਾ। ਪਰਮੇਸ਼ਰ ਵਾਅਦਿਆਂ ਦਾ ਪੱਕਾ ਹੈ, ਪਰਮੇਸ਼ਰ ਵਾਅਦਿਆਂ ਦਾ ਅਟੱਲ ਪਰਮੇਸ਼ਰ ਹੈ, ਜੋ ਬੋਲਦਾ ਹੈ ਉਹ ਕਰਦਾ ਹੈ। ਵਚਨ ਸਾਨੂੰ ਦੱਸਦਾ ਕਿ ਜ਼ਕਰੀਆ ਜਦੋਂ ਗੂੰਗਾ ਰਿਹਾ, ਜਦੋਂ ਚਿਰ ਲੱਗਿਆ ਤੇ ਟਾਈਮ ਲੱਗਿਆ, ਤੇ ਲੋਕ ਕਹਿਣ ਲੱਗੇ ਜ਼ਕਰੀਆ ਨੂੰ ਕੁਝ ਹੋ ਗਿਆ ਤੇ ਉਹਨੂੰ ਉਹਦੀ ਉਹਦੇ ਕੋਈ ਪ੍ਰੋਬਲਮ ਆ ਗਈ ਸਰੀਰ ਨੂੰ, ਤੇ ਜਾਂ ਫਿਰ ਉਹ ਲੋਕਾਂ ਨੇ ਮਨਾਂ 'ਚ ਆਇਆ ਵੀ ਉਹ ਤਾਂ ਬੰਦਾ ਮਰ ਗਿਆ, ਕਿਉਂਕਿ ਪ੍ਰਭੂ ਦੇ ਘਰ ਦੇ ਵਿੱਚ ਕੋਈ ਬੰਦਾ ਲਵੇ ਨਹੀਂ ਜਾ ਸਕਦਾ ਸੀ। ਪੁਰਾਣੇ ਨੇਮ ਯੀਸ਼ੂ ਮਸੀਹ ਨੇ ਆ ਕੇ ਸਾਨੂੰ ਸੌਖਾ ਕਰ ਦਿੱਤਾ, ਉਹਨੇ ਆਪਣੀ ਜਾਨ ਦੇ ਕੇ ਬਾਈਬਲ ਸਾਨੂੰ ਹੱਥਾਂ 'ਚ ਫੜਾ ਦਿੱਤਾ, ਇਹ ਵਚਨ ਸਾਨੂੰ ਹੱਥਾਂ 'ਚ ਫੜਾ ਦਿੱਤਾ ਕਿ ਅਸੀਂ ਪਰਮੇਸ਼ਰ ਦੀ ਮਹਿਮਾ ਨੂੰ ਕਰ ਸਕੀਏ। ਇਹ ਸਾਡੇ ਕੋਲ ਅਧਿਕਾਰ ਨਹੀਂ ਹੈਗਾ ਸੀ। ਢਾਈ ਕਿੱਲਿਆਂ ਤੋਂ ਬੰਦਾ, ਜੇ ਪਾਪੀ ਬੰਦਾ ਢਾਈ ਕਿੱਲਿਆਂ ਦੀ ਲਪੇਟ ਦੇ ਵਿੱਚ ਕੋਈ ਬੰਦਾ ਪਾਪੀ ਆ ਜਾਂਦਾ ਤਾਂ ਉਹ ਸੜ ਕੇ ਸਵਾਹ ਹੋ ਜਾਂਦਾ ਸੀਗਾ।
ਆਮੀਨ। ਸੜ ਕੇ ਕੀ ਹੋ ਜਾਂਦਾ ਸੀਗਾ? ਸੁਆਹ ਹੋ ਜਾਂਦਾ ਸੀਗਾ। ਇੰਨੀ ਜ਼ਿਆਦਾ ਪਾਵਰ ਸੀ ਪਰਮੇ ਅੱਜ ਇਹ ਨਹੀਂ ਕਿ ਪਾਵਰ ਸੀ, ਇੰਨੀ ਜ਼ਿਆਦਾ ਪਾਵਰ ਹੈ ਪਰਮੇਸ਼ਰ ਦੇ ਵਚਨ ਦੇ ਵਿੱਚ। ਲਿਖਿਆ ਜਦੋਂ ਬਾਹਰ ਆਇਆ ਤੇ ਲੋਕਾਂ ਨੇ ਸਵਾਲ ਕੀਤਾ ਵੀ ਤੁਸੀਂ ਇੰਨੇ ਟਾਈਮ ਕਿਉਂ ਲਾਇਆ, ਤੁਸੀਂ ਨੇ ਇੰਨਾ ਟਾਈਮ ਕਿੱਥੇ ਲਾਇਆ, ਤੁਸੀਂ ਨੇ ਕੀ ਕਰਦੇ ਸੀ? ਤੇ ਜ਼ਕਰੀਆ ਬੋਲੇ ਤਾਂ, ਤੇ ਜੇ ਉਹਦੀ ਜ਼ੁਬਾਨ ਖੁੱਲੀ ਹੋਵੇ ਹਨਾ, ਤੇ ਉਹਨੇ ਕੀ ਕਿਹਾ? ਸੈਨਾਂ ਮਾਰੀਆਂ। ਉਹ ਕਹਿੰਦੇ ਕਿ ਵੱਡਾ ਜਿਹੜਾ ਭਾਣਾ ਵਾਪਰਿਆ ਇਹਦੇ ਨਾਲ। ਤਾਂ ਲਿਖਿਆ ਕਿ ਉਸ ਤੋਂ ਬਾਅਦ ਦੇ ਵਿੱਚ ਉਹਦੀ ਜਿਹੜੀ ਪਤਨੀ ਸੀਗੀ ਤੇ ਤੇ ਉਹ ਗਰਭ ਹੋਈ ਤੇ ਉਹ ਪ੍ਰੈਗਨੈਂਸੀ ਹੋਈ ਉਹਨੂੰ, ਤੇ ਲਿਖਿਆ ਨੌ ਮਹੀਨਿਆਂ ਤੱਕ ਉਹਦਾ ਮੂੰਹ ਬੰਦ ਰਿਹਾ। ਤੇ ਜਦੋਂ ਯੂਹੰਨਾ ਨੇ ਜਨਮ ਲਿਆ ਤੇ ਉਸ ਟਾਈਮ ਦੇ ਵਿੱਚ ਪਰਮੇਸ਼ਵਰ ਨੇ ਕਿਹਾ ਸੀ ਜਦੋਂ ਬੇਟਾ ਹੋਏਗਾ ਉਹਦਾ ਨਾਮ ਯੂਹੰਨਾ ਰੱਖੀ, ਉਹਦਾ ਨਾਮ ਯੂਹੰਨਾ ਰੱਖੀ। ਤੇ ਲਿਖਿਆ ਕਿ ਜਦੋਂ ਉਹਦੇ ਜਨਮ ਲਿਆ ਤੇ ਉਹਦਾ ਨਾਮ ਉਸ ਟਾਈਮ ਦੇ ਵਿੱਚ ਉਹਦਾ ਮੂੰਹ ਖੁੱਲਿਆ ਕਿ ਇਹਦਾ ਨਾਮ ਕੀ ਰੱਖਿਆ ਜਾਏਗਾ? ਯੂਹੰਨਾ ਰੱਖਿਆ ਜਾਏਗਾ। ਤਾਰੀਫ ਕਰੋ ਪਰਮੇਸ਼ਵਰ ਦੀ, ਆਮੀਨ। ਦੇਖੋ ਪਰਮੇਸ਼ਵਰ ਨੇ ਕਿੰਨੀਆਂ ਬਲੈਸਿੰਗਾਂ ਦਿੱਤੀਆਂ ਬਾਈਬਲ ਦੇ ਵਿੱਚ। ਜ਼ਕਰੀਆ ਨੂੰ ਪਰਮੇਸ਼ਵਰ ਨੇ ਕਿੰਨੀ ਬਲੈਸਿੰਗ ਦਿੱਤੀ, ਬੇਸ਼ੱਕ ਉਹਨੇ ਇਨਕਾਰ ਕਰਤਾ ਸੀ, ਪਰ ਯਾਦ ਰੱਖੋ ਜੋ ਪਰਮੇਸ਼ਵਰ ਨੇ ਤੁਹਾਨੂੰ ਬੋਲਿਆ ਹੈ ਉਹ ਕਰਨ ਵਾਲਾ ਪਰਮੇਸ਼ਵਰ ਹੈ। ਉਹਨੇ ਤੁਹਾਨੂੰ ਵੀ ਬੋਲਿਆ ਹੈ। ਮੰਨ ਲਓ ਤੁਹਾਨੂੰ ਪਰਮੇਸ਼ਵਰ ਦੇ ਦਾਸ ਮਿਲੇ, ਉਹਨਾਂ ਪਰਮੇਸ਼ਵਰ ਦੇ ਦਾਸਾਂ ਨੇ ਕਿਹਾ ਕਿ ਤੁਹਾਨੂੰ ਬਲੈਸਿੰਗ ਮਿਲੇਗੀ, ਉਹ ਲੇਟ ਹੋ ਸਕਦੀ ਹੈ। ਹੋ ਸਕਦਾ ਹੈ ਤੁਸੀਂ ਅੱਜ ਮਿਲੇ ਹੋ, ਤੁਹਾਨੂੰ ਅੱਜ ਅੱਜ ਦੀ ਮੈਂ ਮੰਨ ਲਓ ਪ੍ਰੋਬਲਮ ਹੈ, ਮਹੀਨੇ ਦੇ ਮਹੀਨੇ ਤੁਸੀਂ ਮੈਨੂੰ ਮਿਲੇ ਹੋ, ਹੋ ਸਕਦਾ ਤੁਹਾਨੂੰ ਪ੍ਰੈਗਨੈਂਸੀ ਇੱਕ ਦੋ ਮਹੀਨੇ ਨਾ ਹੋਵੇ, ਇਹ ਵੀ ਧਿਆਨ ਰੱਖਣਾ। ਹੋ ਸਕਦਾ ਤੁਹਾਡੇ ਮਨ ਨੂੰ ਪਰਤਿਆਉਣ ਦੇ ਲਈ ਜਾਂ ਤੁਹਾਡੀ ਬਲੈਸਿੰਗ ਤੋਂ ਪਹਿਲਾਂ ਤੁਹਾਡੀ ਜ਼ਿੰਦਗੀ 'ਚ ਪ੍ਰੀਖਿਆ ਆ ਸਕਦੀ ਹੈ। ਹੋ ਸਕਦਾ ਤੁਹਾਡੇ ਮਨ ਵਿੱਚ ਇੱਦਾਂ ਹੋਵੇ, ਯਾਰ ਹੋਇਆ ਤਾਂ ਹੈ ਨਹੀਂ ਵੀ ਪਿਛਲੀ ਵਾਰ ਪ੍ਰਾਰਥਨਾ ਕਰਵਾ ਕੇ ਆਇਆ, ਪਾਸਟਰ ਨੂੰ ਮਿਲ ਕੇ ਆਇਆ, ਯਾਰ ਇੱਕ ਚੀਜ਼ ਕਿਉਂ ਨਹੀਂ ਹੋਈ। ਯਾਦ ਰੱਖੋ ਪਰਮੇਸ਼ਵਰ ਸਮੇਂ ਸਿਰ ਸਮੇਂ ਸਿਰ ਉਹ ਦੇਖਦਾ ਹੈ। ਪਰਮੇਸ਼ਰ ਸਾਨੂੰ ਨਹੀਂ ਪਤਾ ਪਰਮੇਸ਼ਰ, ਕਿਉਂਕਿ ਪਰਮੇਸ਼ਰ ਰੁੱਤਾਂ ਵੇਖਦਾ ਹੈ, ਪਰਮੇਸ਼ਰ ਆਉਣ ਵਾਲਾ ਸਮਾਂ ਦੇਖਦਾ ਹੈ ਸਾਡੇ ਵਾਸਤੇ ਕਿਹੜਾ ਵਧੀਆ ਹੈ ਤੇ ਕਿਹੜਾ ਘਟੀਆ। ਕਈ ਵਾਰ ਸਾਡੇ ਕੋਲ ਵੀ ਬਹੁਤ ਸਾਰੇ ਇੱਦਾਂ ਦੇ ਪਸ਼ੂ ਹੁੰਦੇ ਆ।